ਸਾਰੇ ਦਰਸ਼ਕਾਂ ਨੂੰ ਜੈ ਬਾਬੇ ਦੀ। ਆਜੋ ਤੁਹਾਨੂੰ ਦੁ- ਦੁਆਰਕਾ ਦਿਖਾਈਏ। ਜਿਹੜਾ ਦੁਆਰਕਾ ਦਾ ਜਿਹੜਾ ਮੇਨ ਸੜਕ ਜਾ ਰਹੀ ਹੈ ਇਸ ਵੇਲੇ, ਇਹਦੇ ਨਾਲ ਥੋੜਾ ਸਮੁੰਦਰ ਪੈਂਦਾ ਜਿਹਨੂੰ ਆਪਾਂ ਟਾਪੂ ਕਹਿ ਦਈਦਾ। ਬਿਲਕੁਲ ਆ ਟਾਪੂ ਆ, ਦੇਖੋ ਆਹ ਇਹ ਟਾਪੂ ਆ ਤੇ ਇੱਧਰ ਜਿਹੜਾ ਰਸਤਾ ਜਾਂਦਾ ਇਹ ਦੁਆਰਕਾ ਆਦੇਸ਼। ਸਾਹਮਣੇ ਜਿਹੜਾ ਮੰਦਿਰ ਆ, ਦੇਖੋ ਸਾਹਮਣੇ ਮੰਦਿਰ ਹੈ ਨਾ, ਅਸੀਂ ਉਧਰ ਜਾ ਰਹੇ ਹਾਂ। ਜਿਹੜੇ ਮੰਦਿਰ ਤੋਂ ਦਰਸ਼ਨ ਕਰਕੇ ਸਵੇਰੇ ਸਵੇਰੇ ਵਾਪਸ ਆਉਂਦੇ ਆ, ਉਹ ਆ ਇੱਧਰਲੇ ਲੋਕ ਆ, ਗੁਜਰਾਤੀ ਲੋਕ ਆ। ਸਾਡੇ ਜਿਹੜੇ ਪੰਜਾਬੀ ਲੋਕ ਆ ਉਹ ਵੀ ਆ ਰਹੇ ਮਗਰ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਜਿਹੜਾ ਸਮੁੰਦਰ ਦਾ ਜਿਹੜਾ ਦ੍ਰਿਸ਼ ਆ ਉਹ ਜ਼ਰੂਰ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਤੇ ਆਓ ਪਹਿਲਾਂ ਆਪਾਂ ਦੇਖਾਂਗੇ ਦੁਆਰਕਾ ਆਦੇਸ਼ ਜੋ ਸਾਹਮਣੇ ਬਿਲਕੁਲ ਦਿਖਾਈ ਦੇ ਰਿਹਾ।
ਜੇ ਇੱਧਰ ਦੀ।
ਦੁਆਰਕਾਧੀਸ਼ ਤੋਂ ਦਰਸ਼ਨ ਕਰਕੇ ਸੰਗਤ ਵਾਪਸ ਲੌਟੀ, ਜਿਨ੍ਹਾਂ ਦੇ ਵਿੱਚ ਬੀਬੀਆਂ ਔਰ ਸਾਡੇ ਭਰਾ, ਸਾਡੇ ਬਜ਼ੁਰਗ ਸਾਰੇ ਦਰਸ਼ਨ ਕਰਕੇ ਗਦਾਗਦ ਹੋਏ ਔਰ ਮਨ ਨੂੰ ਖੁਸ਼ੀ ਇਹਨਾਂ ਨੂੰ ਮਿਲੀ ਆ। ਤੇ ਬਾਕੀ ਜਿਹੜੀ ਗੱਲਬਾਤ ਆ, ਜਦੋਂ ਆਪਾਂ ਇਕੱਠੇ ਹੋਰ ਹੋਵਾਂਗੇ ਤਾਂ ਉਦੋਂ ਗੱਲਬਾਤ ਕੀਤੀ ਜਾਊਗੀ।
ਉਹ ਦਵਾਰਕਾਧੀਸ਼ ਭਗਵਾਨ ਕੀ ਜੈ।
ਚਲੋ ਹੌਲੀ ਹੌਲੀ ਆ ਜਾਓ, ਆ ਜਾਓ।
ਆ ਜਾਓ। ਲਓ ਜੀ, ਤੁਸੀਂ ਰੁਕਮਣੀ ਮੰਦਿਰ ਦੇ ਦਰਸ਼ਨ ਕਰ ਸਕਦੇ ਆ। ਸਾਹਮਣੇ ਰੁਕਮਣੀ ਮੰਦਿਰ ਜੋ ਵੀ ਆ ਜਿਹੜਾ ਹੈਗਾ ਜੀ, ਉਹਦੇ ਤੁਸੀਂ ਦਰਸ਼ਨ ਦੇਖੋ, ਕਿੰਨਾ ਵਧੀਆ ਲੱਗਦਾ, ਝੰਡੇ ਲੱਗੇ ਹੋ ਆ, ਬਹੁਤ ਹੀ ਵਧੀਆ ਸ਼ਾਨਦਾਰ ਲੱਗ ਰਿਹਾ।
चीज मिलेगी पर कभी भी पीने के लिए मीठा पानी नहीं मिलेगा। तब से लेके आज की तारीख तक द्वारका के पूरे छह किलोमीटर के एरिया में कुआं करो, डंकी करो, बोरिंग करो, कहीं भी पीने के लिए मीठा पानी नहीं निकलता है। पूरे द्वारका में समुद्र महाराज का खारा पानी है। यही कारण के चलते यहाँ रोज के आने वाले हजारों यात्रियों दो कार्य करते हैं। पहला और मुख्य कार्य, बिल्कुल शांति से प्रेम से माता रानी का दर्शन लेके अपनी यात्रा परिपूर्ण करते हैं। दर्शन के बाद कोई भी यात्री चलो चलो देर हो रही है करके चले नहीं जाना। सामने सीधे हाथ पे मीठा पानी का प्याव है। लोग चल बसे, वो पूर्वजों के नाम पे पानी का दान करते हैं। पानी का दान क्यों करते हैं? हमारे हिंदू शास्त्रों में पितृ शांति के पीछे तीन।
ਸੰਗਤਾਂ ਬੜੀਆਂ ਦਰ ਤੇ ਖੜੀਆਂ, ਆਈ ਨਾ ਵਾਰੀ, ਆਈ ਨਾ ਵਾਰੀ ਮੇਰੀ ਦਾਤੀਏ।
ਜੈ ਸ਼੍ਰੀ ਕ੍ਰਿਸ਼ਨ ਜੀ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ। ਅਸੀਂ ਰੁਕਮਣੀ ਮਾਤਾ ਦੇ ਮੰਦਿਰ ਦੇ ਦਰਸ਼ਨ ਕੀਤੇ, ਅਸੀਂ ਸਾਡਾ ਮਨ ਪ੍ਰਸੰਨ ਹੋ ਗਿਆ ਔਰ ਉਹਨਾਂ ਨੇ ਸਾਨੂੰ ਜਲ ਵੀ ਛਕਾਇਆ। ਉਹ ਕਹਿੰਦੇ ਦਾਨ ਕਰਕੇ ਜਾਓ, ਅਸੀਂ ਦਾਨ ਕਰਕੇ ਆਏ।
ਠੀਕ ਹੈ।
ਤੁਰ ਜਾ, ਤੁਰ ਜਾ।
ਉਹਦੇ ਜਾਣਾ ਫੋਨ ਚੌਥਾ ਹੈ ਕਰੀ ਟੀਵੀ 'ਚ।
ਇਹਨਾਂ ਦੀ ਗੱਲਾਂ ਦੀ ਗੱਲ।
रुक्मणी मैया की बच्चों पर आशीर्वाद रखे।
ਆਂਦੇ ਰਹਿੰਦੇ ਆ।
ਸਾਨੂੰ ਵੀ ਹਿਮਾਚਲੀਆਂ ਨੂੰ ਨਾਲ ਲੈ ਲਓ। ਜੈ ਰੁਕਮਣੀ ਕੀ
ਰਾਧੇ ਰਾਧੇ।
ਰਾਧੇ ਰਾਧੇ।